ਦੇ ਵਿੱਚ ਦੋ ਭਾਰਤੀ ਮੂਲ ਨੌਜਵਾਨਾਂ ਦੀ ਮੌਤ ਹੋ ਗਈ ਹੈ। ਦੋਵੇਂ ਨੌਜਵਾਨ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਨੌਜਵਾਨ ਵਿੰਚੈਂਸਾ ਦੇ ਇੱਕ ਸਪੋਰਟਸ ਗਰੁੱਪ ਦੇ ਨਾਲ ਮਿਲ ਕੇ ਫੁੱਟਬਾਲ ਖੇਡਦੇ ਸਨ ਤੇ ਫੁੱਟਬਾਲ ਦੇ ਚੰਗੇ ਖਿਡਾਰੀ ਮੰਨੇ ਜਾਂਦੇ ਸਨ ਤੇ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਤਾਂ ਵਿੰਚੈਂਸਾ ਦੇ ਸਾਰੇਗੋ ਮਾਲੇਗੋ ਰੋਡ ਦੇ ਉੱਤੇ ਉਹ ਜਾ ਰਹੇ ਸਨ ਤੇ ਇੱਕ ਕਾਰ ਨੂੰ ਓਵਰਟੇਕ ਕਰਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਤਾਂ ਜਦੋਂ ਓਵਰਟੇਕ ਕੀਤੀ ਗਈ ਕਾਰ ਤਾਂ ਅੱਗਿਓਂ ਆ ਰਹੀ ਗੱਡੀ ਦੇ ਨਾਲ ਉਹਨਾਂ ਦੀ ਗੱਡੀ ਸਿੱਧੀ ਜਾ ਕੇ ਟਕਰਾਉਂਦੀ ਹੈ ਤੇ ਮੌਕੇ ਤੇ ਦੋਵੇਂ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਗੱਲ ਦਾ ਇਸ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜਦੋਂ ਉਹਨਾਂ ਦੀ ਗੱਡੀ ਸਾਹਮਣੇ ਆ ਰਹੀ ਕਾਰ ਦੇ ਨਾਲ ਟਕਰਾਉਂਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਦੀ ਗੱਡੀ ਦਰਖਤ ਦੇ ਨਾਲ ਜਾ ਕੇ ਟਕਰਾਉਂਦੀ ਹੈ, ਜਿਸ ਤੋਂ ਬਾਅਦ ਕਾਰ ਦੇ ਪਰਖੱਚੇ ਤੱਕ ਉੱਡ ਗਏ ਤੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ, ਪ੍ਰਸ਼ਾਸਨ ਪਹੁੰਚਦਾ, ਅਮਲਾ ਪਹੁੰਚਦਾ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਤਾਂ ਕਿ ਮੌਕੇ ਤੇ ਉਹਨਾਂ ਦੀ ਜਿਹੜੀ ਜਾਨ ਹੈ ਉਹ ਬਚਾਈ ਜਾ ਸਕੇ। ਪਰੰਤੂ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਜਦੋਂ ਭਰਤੀ ਕਰਵਾਇਆ ਗਿਆ ਤਾਂ ਮ੍ਰਿਤਕ ਐਲਾਨ ਦਿੱਤਾ ਗਿਆ ਤੇ ਦੋਵੇਂ ਨੌਜਵਾਨ ਵਿੰਚੈਂਸਾ ਦੇ ਇੱਕ ਵੱਡੇ ਗਰੁੱਪ ਦੇ ਨਾਲ ਮਿਲ ਕੇ ਫੁੱਟਬਾਲ ਖੇਡਦੇ ਸਨ ਤੇ ਦੋਵੇਂ ਭਾਰਤੀ ਮੂਲ ਦੇ ਜਿਹੜੇ ਨੌਜਵਾਨ ਨੇ, ਜਿਹੜੇ ਮ੍ਰਿਤਕ ਨੇ, ਉਹ ਦੋਵੇਂ ਪੰਜਾਬ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਤੇ ਜਿਹੜੀ ਦੋਵਾਂ ਦੀ ਉਮਰ ਹੈ ਉਹ 20 ਤੋਂ ਲੈ ਕੇ 22 ਸਾਲ ਦੱਸੀ ਜਾ ਰਹੀ ਹੈ। ਨਵੀਂ ਉਮਰ ਦੇ, ਅੱਲ੍ਹੜ ਉਮਰ ਦੇ ਦੋਵੇਂ ਨੌਜਵਾਨ ਸਨ ਜਿਨ੍ਹਾਂ ਦੀ ਸੜਕ ਹਾਦਸੇ ਦੇ ਵਿੱਚ ਇਹ ਮੌਤ ਹੋਈ ਹੈ। ਹਾਲਾਂਕਿ ਵਿਦੇਸ਼ਾਂ ਦੇ ਵਿੱਚ ਆਏ ਦਿਨ ਕਿਸੇ ਨਾ ਕਿਸੇ ਥਾਂ ਦੇ ਉੱਤੋਂ punjabi ਨੌਜਵਾਨਾਂ ਦੇ ਮਾਰੇ ਜਾਣ ਦੀ ਖਬਰਾਂ ਜ਼ਰੂਰ ਸਾਹਮਣੇ ਆਉਂਦੀਆਂ ਨੇ। ਕਿਸੇ ਐਕਸੀਡੈਂਟ ਦੇ ਨਾਲ ਮੌਤ ਹੋ ਰਹੀ ਹੈ, ਕਿਤੇ ਡਰੱਗਸ ਦੇ ਨਾਲ ਤੇ ਕਿਤੇ ਹੋਰ ਕੋਈ ਘਟਨਾ ਵਾਪਰਨ ਦੇ ਨਾਲ ਕਈ punjabi ਨੌਜਵਾਨਾਂ ਦੀ ਮੌਤ ਦੀ ਖਬਰ ਆਏ ਦਿਨ ਸਾਹਮਣੇ ਆਉਂਦੀ ਹੈ ਤੇ ਇਹ ਦੁੱਖ ਭਰੀ ਖਬਰ ਇਟਲੀ ਦੇ ਵਿੰਚੈਂਸਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇਹ ਦੋਵੇਂ ਨੌਜਵਾਨਾਂ ਦਾ ਐਕਸੀਡੈਂਟ ਹੋਇਆ। ਦੋਵੇਂ ਨੌਜਵਾਨ ਭਾਰਤੀ ਮੂਲ ਦੇ ਸਨ ਤੇ ਪੰਜਾਬ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਤੇ ਦੋਵਾਂ ਦੀ ਉਮਰ ਅਜੇ ਮਹਿਜ਼ 20 ਤੋਂ ਲੈ ਕੇ 22 ਸਾਲ ਸੀ ਤੇ ਦੋਵਾਂ ਦੇ ਜੇ ਨਾਮਾਂ ਦੀ ਗੱਲ ਕੀਤੀ ਜਾਵੇ, ਇੱਕ ਦਾ ਨਾਂ ਵਿਨੇਸ਼ ਰਤਨ ਤੇ ਦੂਜੇ ਦਾ ਨਾਂ ਵਿਸ਼ਾਲ ਸ਼ਰਮਾ ਸੀ। ਦੋਵੇਂ ਚੰਗੇ ਫੁੱਟਬਾਲ ਦੇ ਖਿਡਾਰੀ ਦੱਸੇ ਜਾ ਰਹੇ ਸਨ, ਪਰੰਤੂ ਇਸ ਸਮੇਂ ਦੁਨੀਆ ਤੋਂ ਰੁਖਸਤ ਹੋ ਗਏ ਨੇ। ਦੋਵਾਂ ਦੀ ਮੌਤ ਹੋ ਗਈ ਹੈ। ਸੜਕ ਹਾਦਸੇ ਦਾ ਦੋਵੇਂ ਨੌਜਵਾਨ ਸ਼ਿਕਾਰ ਹੋਏ ਨੇ। ਹਾਲਾਂਕਿ ਮੌਕੇ ਦੇ ਉੱਤੇ ਜਿਹੜਾ ਪ੍ਰਸ਼ਾਸਨ ਪਹੁੰਚਦਾ, ਅਮਲਾ ਪਹੁੰਚਦਾ, ਉਹਨਾਂ ਦੇ ਵੱਲੋਂ ਹੁਣ ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਦਾ ਇਸ ਦੇ ਵਿੱਚ ਕਸੂਰ ਸੀ, ਗਲਤੀ ਕਿਸ ਨੌਜਵਾਨ ਦੀ ਸੀ, ਕਿ ਇਹਨਾਂ ਦੇ ਵੱਲੋਂ ਓਵਰਟੇਕ ਕਰਨ ਦੇ ਵਿੱਚ ਗਲਤੀ ਕੀਤੀ ਗਈ ਜਾਂ ਜਿਹੜੀ ਸਾਹਮਣਿਓਂ ਕਾਰ ਆ ਰਹੀ ਸੀ ਉਹਨਾਂ ਦੀ ਗਲਤੀ ਹੈ। ਹਾਲਾਂਕਿ ਇਹ ਸਾਰਾ ਅਜੇ ਜਾਂਚ ਦਾ ਵਿਸ਼ਾ ਹੈ ਤੇ ਮੌਕੇ ਤੇ ਜਿਹੜੀ ਟੀਮਾਂ ਨੇ ਪ੍ਰਸ਼ਾਸਨ ਦੀਆਂ ਉਹ ਪਹੁੰਚ ਚੁੱਕੀਆਂ ਨੇ। ਉਹਨਾਂ ਦੇ ਵੱਲੋਂ ਸਾਰੇ ਜਿਹੜੇ ਤੱਥ ਨੇ ਉਹਨਾਂ ਨੂੰ ਕਲੈਕਟ ਕੀਤਾ ਜਾ ਰਿਹਾ, ਇਕੱਠਾ ਕੀਤਾ ਜਾ ਰਿਹਾ, ਪਰ ਦੋਵੇਂ ਨੌਜਵਾਨ ਇਸ ਸਮੇਂ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਦੁਨੀਆ ਨੂੰ ਰੁਖਸਤ ਕਹਿ ਗਏ ਨੇ, ਅਲਵਿਦਾ ਕਹਿ ਗਏ ਨੇ ਤੇ ਦੋਵਾਂ ਦੀ ਜਿਹੜੀ ਉਮਰ ਹੈ ਮਹਿਜ਼ ਅਜੇ ਅੱਲ੍ਹੜ ਸੀ, 20 ਤੋਂ ਲੈ ਕੇ 22 ਸਾਲ ਦੀ ਸੀ। ਅਜੇ ਉਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਭਵਿੱਖ ਕਾਫੀ ਜ਼ਿਆਦਾ ਸਿਖਰਾਂ ਤੇ ਲੈ ਕੇ ਜਾਣਾ ਸੀ ਤੇ ਹੁਣ ਤੋਂ ਹੀ ਉਹਨਾਂ ਦੀ ਜਿਹੜੀ ਫੁੱਟਬਾਲ ਦੀ ਖੇਡ ਖੇਡੀ ਜਾ ਰਹੀ ਸੀ ਉਸ ਦੇ ਵਿੱਚ ਵੀ ਉਹ ਕਾਫੀ ਜ਼ਿਆਦਾ ਮਹਾਰਤ ਹਾਸਲ ਕਰ ਚੁੱਕੇ ਸਨ ਤੇ ਉਹਨਾਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾਣਿਆ ਜਾਂਦਾ ਸੀ। ਤੇ ਇਸ ਸੋਗ ਦੀ ਲਹਿਰ ਜਦੋਂ ਪੰਜਾਬ ਤੱਕ ਪਹੁੰਚਦੀ ਹੈ ਤਾਂ ਉਹਨਾਂ ਦੇ ਘਰ ਤੱਕ ਸੱਥਰ ਵਿਛ ਜਾਂਦੇ ਨੇ ਤੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਦੁੱਖ ਦੇ ਵਿੱਚ ਹੀ ਡੁੱਬੇ ਹੋਏ ਨੇ ਤੇ ਦੋਵੇਂ ਨੌਜਵਾਨ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਟਲੀ ਦੇ ਵਿੱਚ ਦੋ ਭਾਰਤੀ ਮੂਲ ਨੌਜਵਾਨਾਂ ਦੀ ਮੌਤ ਹੋ ਗਈ ਹੈ। ਦੋਵੇਂ ਨੌਜਵਾਨ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਨੌਜਵਾਨ ਵਿੰਚੈਂਸਾ ਦੇ ਇੱਕ ਸਪੋਰਟਸ ਗਰੁੱਪ ਦੇ ਨਾਲ ਮਿਲ ਕੇ ਫੁੱਟਬਾਲ ਖੇਡਦੇ ਸਨ ਤੇ ਫੁੱਟਬਾਲ ਦੇ ਚੰਗੇ ਖਿਡਾਰੀ ਮੰਨੇ ਜਾਂਦੇ ਸਨ ਤੇ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਤਾਂ ਵਿੰਚੈਂਸਾ ਦੇ ਸਾਰੇਗੋ ਮਾਲੇਗੋ ਰੋਡ ਦੇ ਉੱਤੇ ਉਹ ਜਾ ਰਹੇ ਸਨ ਤੇ ਇੱਕ ਕਾਰ ਨੂੰ ਓਵਰਟੇਕ ਕਰਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਤਾਂ ਜਦੋਂ ਓਵਰਟੇਕ ਕੀਤੀ ਗਈ ਕਾਰ ਤਾਂ ਅੱਗਿਓਂ ਆ ਰਹੀ ਗੱਡੀ ਦੇ ਨਾਲ ਉਹਨਾਂ ਦੀ ਗੱਡੀ ਸਿੱਧੀ ਜਾ ਕੇ ਟਕਰਾਉਂਦੀ ਹੈ ਤੇ ਮੌਕੇ ਤੇ ਦੋਵੇਂ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਗੱਲ ਦਾ ਇਸ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜਦੋਂ ਉਹਨਾਂ ਦੀ ਗੱਡੀ ਸਾਹਮਣੇ ਆ ਰਹੀ ਕਾਰ ਦੇ ਨਾਲ ਟਕਰਾਉਂਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਦੀ ਗੱਡੀ ਦਰਖਤ ਦੇ ਨਾਲ ਜਾ ਕੇ ਟਕਰਾਉਂਦੀ ਹੈ, ਜਿਸ ਤੋਂ ਬਾਅਦ ਕਾਰ ਦੇ ਪਰਖੱਚੇ ਤੱਕ ਉੱਡ ਗਏ ਤੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ, ਪ੍ਰਸ਼ਾਸਨ ਪਹੁੰਚਦਾ, ਅਮਲਾ ਪਹੁੰਚਦਾ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਤਾਂ ਕਿ ਮੌਕੇ ਤੇ ਉਹਨਾਂ ਦੀ ਜਿਹੜੀ ਜਾਨ ਹੈ ਉਹ ਬਚਾਈ ਜਾ ਸਕੇ। ਪਰੰਤੂ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਜਦੋਂ ਭਰਤੀ ਕਰਵਾਇਆ ਗਿਆ ਤਾਂ ਮ੍ਰਿਤਕ ਐਲਾਨ ਦਿੱਤਾ ਗਿਆ ਤੇ ਦੋਵੇਂ ਨੌਜਵਾਨ ਵਿੰਚੈਂਸਾ ਦੇ ਇੱਕ ਵੱਡੇ ਗਰੁੱਪ ਦੇ ਨਾਲ ਮਿਲ ਕੇ ਫੁੱਟਬਾਲ ਖੇਡਦੇ ਸਨ ਤੇ ਦੋਵੇਂ ਭਾਰਤੀ ਮੂਲ ਦੇ ਜਿਹੜੇ ਨੌਜਵਾਨ ਨੇ, ਜਿਹੜੇ ਮ੍ਰਿਤਕ ਨੇ, ਉਹ ਦੋਵੇਂ ਪੰਜਾਬ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਤੇ ਜਿਹੜੀ ਦੋਵਾਂ ਦੀ ਉਮਰ ਹੈ ਉਹ 20 ਤੋਂ ਲੈ ਕੇ 22 ਸਾਲ ਦੱਸੀ ਜਾ ਰਹੀ ਹੈ। ਨਵੀਂ ਉਮਰ ਦੇ, ਅੱਲ੍ਹੜ ਉਮਰ ਦੇ ਦੋਵੇਂ ਨੌਜਵਾਨ ਸਨ ਜਿਨ੍ਹਾਂ ਦੀ ਸੜਕ ਹਾਦਸੇ ਦੇ ਵਿੱਚ ਇਹ ਮੌਤ ਹੋਈ ਹੈ। ਹਾਲਾਂਕਿ ਵਿਦੇਸ਼ਾਂ ਦੇ ਵਿੱਚ ਆਏ ਦਿਨ ਕਿਸੇ ਨਾ ਕਿਸੇ ਥਾਂ ਦੇ ਉੱਤੋਂ punjabi ਨੌਜਵਾਨਾਂ ਦੇ ਮਾਰੇ ਜਾਣ ਦੀ ਖਬਰਾਂ ਜ਼ਰੂਰ ਸਾਹਮਣੇ ਆਉਂਦੀਆਂ ਨੇ। ਕਿਸੇ ਐਕਸੀਡੈਂਟ ਦੇ ਨਾਲ ਮੌਤ ਹੋ ਰਹੀ ਹੈ, ਕਿਤੇ ਡਰੱਗਸ ਦੇ ਨਾਲ ਤੇ ਕਿਤੇ ਹੋਰ ਕੋਈ ਘਟਨਾ ਵਾਪਰਨ ਦੇ ਨਾਲ ਕਈ punjabi ਨੌਜਵਾਨਾਂ ਦੀ ਮੌਤ ਦੀ ਖਬਰ ਆਏ ਦਿਨ ਸਾਹਮਣੇ ਆਉਂਦੀ ਹੈ ਤੇ ਇਹ ਦੁੱਖ ਭਰੀ ਖਬਰ ਇਟਲੀ ਦੇ ਵਿੰਚੈਂਸਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇਹ ਦੋਵੇਂ ਨੌਜਵਾਨਾਂ ਦਾ ਐਕਸੀਡੈਂਟ ਹੋਇਆ। ਦੋਵੇਂ ਨੌਜਵਾਨ ਭਾਰਤੀ ਮੂਲ ਦੇ ਸਨ ਤੇ ਪੰਜਾਬ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਤੇ ਦੋਵਾਂ ਦੀ ਉਮਰ ਅਜੇ ਮਹਿਜ਼ 20 ਤੋਂ ਲੈ ਕੇ 22 ਸਾਲ ਸੀ। ਤੇ ਦੋਵਾਂ ਦੇ ਜੇ ਨਾਮਾਂ ਦੀ ਗੱਲ ਕੀਤੀ ਜਾਵੇ, ਇੱਕ ਦਾ ਨਾਂ ਵਿਨੇਸ਼ ਰਤਨ ਤੇ ਦੂਜੇ ਦਾ ਨਾਂ ਵਿਸ਼ਾਲ ਸ਼ਰਮਾ ਸੀ। ਦੋਵੇਂ ਚੰਗੇ ਫੁੱਟਬਾਲ ਦੇ ਖਿਡਾਰੀ ਦੱਸੇ ਜਾ ਰਹੇ ਸਨ, ਪਰੰਤੂ ਇਸ ਸਮੇਂ ਦੁਨੀਆ ਤੋਂ ਰੁਖਸਤ ਹੋ ਗਏ ਨੇ। ਦੋਵਾਂ ਦੀ ਮੌਤ ਹੋ ਗਈ ਹੈ। ਸੜਕ ਹਾਦਸੇ ਦਾ ਦੋਵੇਂ ਨੌਜਵਾਨ ਸ਼ਿਕਾਰ ਹੋਏ ਨੇ। ਹਾਲਾਂਕਿ ਮੌਕੇ ਦੇ ਉੱਤੇ ਜਿਹੜਾ ਪ੍ਰਸ਼ਾਸਨ ਪਹੁੰਚਦਾ, ਅਮਲਾ ਪਹੁੰਚਦਾ, ਉਹਨਾਂ ਦੇ ਵੱਲੋਂ ਹੁਣ ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਦਾ ਇਸ ਦੇ ਵਿੱਚ ਕਸੂਰ ਸੀ, ਗਲਤੀ ਕਿਸ ਨੌਜਵਾਨ ਦੀ ਸੀ, ਕਿ ਇਹਨਾਂ ਦੇ ਵੱਲੋਂ ਓਵਰਟੇਕ ਕਰਨ ਦੇ ਵਿੱਚ ਗਲਤੀ ਕੀਤੀ ਗਈ ਜਾਂ ਜਿਹੜੀ ਸਾਹਮਣਿਓਂ ਕਾਰ ਆ ਰਹੀ ਸੀ ਉਹਨਾਂ ਦੀ ਗਲਤੀ ਹੈ। ਹਾਲਾਂਕਿ ਇਹ ਸਾਰਾ ਅਜੇ ਜਾਂਚ ਦਾ ਵਿਸ਼ਾ ਹੈ ਤੇ ਮੌਕੇ ਤੇ ਜਿਹੜੀ ਟੀਮਾਂ ਨੇ ਪ੍ਰਸ਼ਾਸਨ ਦੀਆਂ ਉਹ ਪਹੁੰਚ ਚੁੱਕੀਆਂ ਨੇ। ਉਹਨਾਂ ਦੇ ਵੱਲੋਂ ਸਾਰੇ ਜਿਹੜੇ ਤੱਥ ਨੇ ਉਹਨਾਂ ਨੂੰ ਕਲੈਕਟ ਕੀਤਾ ਜਾ ਰਿਹਾ, ਇਕੱਠਾ ਕੀਤਾ ਜਾ ਰਿਹਾ, ਪਰ ਦੋਵੇਂ ਨੌਜਵਾਨ ਇਸ ਸਮੇਂ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਦੁਨੀਆ ਨੂੰ ਰੁਖਸਤ ਕਹਿ ਗਏ ਨੇ, ਅਲਵਿਦਾ ਕਹਿ ਗਏ ਨੇ ਤੇ ਦੋਵਾਂ ਦੀ ਜਿਹੜੀ ਉਮਰ ਹੈ ਮਹਿਜ਼ ਅਜੇ ਅੱਲ੍ਹੜ ਸੀ, 20 ਤੋਂ ਲੈ ਕੇ 22 ਸਾਲ ਦੀ ਸੀ। ਅਜੇ ਉਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਭਵਿੱਖ ਕਾਫੀ ਜ਼ਿਆਦਾ ਸਿਖਰਾਂ ਤੇ ਲੈ ਕੇ ਜਾਣਾ ਸੀ ਤੇ ਹੁਣ ਤੋਂ ਹੀ ਉਹਨਾਂ ਦੀ ਜਿਹੜੀ ਫੁੱਟਬਾਲ ਦੀ ਖੇਡ ਖੇਡੀ ਜਾ ਰਹੀ ਸੀ ਉਸ ਦੇ ਵਿੱਚ ਵੀ ਉਹ ਕਾਫੀ ਜ਼ਿਆਦਾ ਮਹਾਰਤ ਹਾਸਲ ਕਰ ਚੁੱਕੇ ਸਨ ਤੇ ਉਹਨਾਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾਣਿਆ ਜਾਂਦਾ ਸੀ। ਤੇ ਇਸ ਸੋਗ ਦੀ ਲਹਿਰ ਜਦੋਂ ਪੰਜਾਬ ਤੱਕ ਪਹੁੰਚਦੀ ਹੈ ਤਾਂ ਉਹਨਾਂ ਦੇ ਘਰ ਤੱਕ ਸੱਥਰ ਵਿਛ ਜਾਂਦੇ ਨੇ ਤੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਦੁੱਖ ਦੇ ਵਿੱਚ ਹੀ ਡੁੱਬੇ ਹੋਏ ਨੇ ਤੇ ਦੋਵੇਂ ਨੌਜਵਾਨ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਟਲੀ ਦੇ ਵਿੱਚ ਦੋ ਭਾਰਤੀ ਮੂਲ ਨੌਜਵਾਨਾਂ ਦੀ ਮੌਤ ਹੋ ਗਈ ਹੈ। ਦੋਵੇਂ ਨੌਜਵਾਨ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਨੌਜਵਾਨ ਵਿੰਚੈਂਸਾ ਦੇ ਇੱਕ ਸਪੋਰਟਸ ਗਰੁੱਪ ਦੇ ਨਾਲ ਮਿਲ ਕੇ ਫੁੱਟਬਾਲ ਖੇਡਦੇ ਸਨ ਤੇ ਫੁੱਟਬਾਲ ਦੇ ਚੰਗੇ ਖਿਡਾਰੀ ਮੰਨੇ ਜਾਂਦੇ ਸਨ ਤੇ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਤਾਂ ਵਿੰਚੈਂਸਾ ਦੇ ਸਾਰੇਗੋ ਮਾਲੇਗੋ ਰੋਡ ਦੇ ਉੱਤੇ ਉਹ ਜਾ ਰਹੇ ਸਨ ਤੇ ਇੱਕ ਕਾਰ ਨੂੰ ਓਵਰਟੇਕ ਕਰਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਤਾਂ ਜਦੋਂ ਓਵਰਟੇਕ ਕੀਤੀ ਗਈ ਕਾਰ ਤਾਂ ਅੱਗਿਓਂ ਆ ਰਹੀ ਗੱਡੀ ਦੇ ਨਾਲ ਉਹਨਾਂ ਦੀ ਗੱਡੀ ਸਿੱਧੀ ਜਾ ਕੇ ਟਕਰਾਉਂਦੀ ਹੈ ਤੇ ਮੌਕੇ ਤੇ ਦੋਵੇਂ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਗੱਲ ਦਾ ਇਸ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜਦੋਂ ਉਹਨਾਂ ਦੀ ਗੱਡੀ ਸਾਹਮਣੇ ਆ ਰਹੀ ਕਾਰ ਦੇ ਨਾਲ ਟਕਰਾਉਂਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਦੀ ਗੱਡੀ ਦਰਖਤ ਦੇ ਨਾਲ ਜਾ ਕੇ ਟਕਰਾਉਂਦੀ ਹੈ, ਜਿਸ ਤੋਂ ਬਾਅਦ ਕਾਰ ਦੇ ਪਰਖੱਚੇ ਤੱਕ ਉੱਡ ਗਏ ਤੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ, ਪ੍ਰਸ਼ਾਸਨ ਪਹੁੰਚਦਾ, ਅਮਲਾ ਪਹੁੰਚਦਾ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਤਾਂ ਕਿ ਮੌਕੇ ਤੇ ਉਹਨਾਂ ਦੀ ਜਿਹੜੀ ਜਾਨ ਹੈ ਉਹ ਬਚਾਈ ਜਾ ਸਕੇ। ਪਰੰਤੂ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਜਦੋਂ ਭਰਤੀ ਕਰਵਾਇਆ ਗਿਆ ਤਾਂ ਮ੍ਰਿਤਕ ਐਲਾਨ ਦਿੱਤਾ ਗਿਆ ਤੇ ਦੋਵੇਂ ਨੌਜਵਾਨ ਵਿੰਚੈਂਸਾ ਦੇ ਇੱਕ ਵੱਡੇ ਗਰੁੱਪ ਦੇ ਨਾਲ ਮਿਲ ਕੇ ਫੁੱਟਬਾਲ ਖੇਡਦੇ ਸਨ ਤੇ ਦੋਵੇਂ ਭਾਰਤੀ ਮੂਲ ਦੇ ਜਿਹੜੇ ਨੌਜਵਾਨ ਨੇ, ਜਿਹੜੇ ਮ੍ਰਿਤਕ ਨੇ, ਉਹ ਦੋਵੇਂ ਪੰਜਾਬ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਤੇ ਜਿਹੜੀ ਦੋਵਾਂ ਦੀ ਉਮਰ ਹੈ ਉਹ 20 ਤੋਂ ਲੈ ਕੇ 22 ਸਾਲ ਦੱਸੀ ਜਾ ਰਹੀ ਹੈ। ਨਵੀਂ ਉਮਰ ਦੇ, ਅੱਲ੍ਹੜ ਉਮਰ ਦੇ ਦੋਵੇਂ ਨੌਜਵਾਨ ਸਨ ਜਿਨ੍ਹਾਂ ਦੀ ਸੜਕ ਹਾਦਸੇ ਦੇ ਵਿੱਚ ਇਹ ਮੌਤ ਹੋਈ ਹੈ। ਹਾਲਾਂਕਿ ਵਿਦੇਸ਼ਾਂ ਦੇ ਵਿੱਚ ਆਏ ਦਿਨ ਕਿਸੇ ਨਾ ਕਿਸੇ ਥਾਂ ਦੇ ਉੱਤੋਂ ਪੰਜਾਬੀ ਨੌਜਵਾਨਾਂ ਦੇ ਮਾਰੇ ਜਾਣ ਦੀ ਖਬਰਾਂ ਜ਼ਰੂਰ ਸਾਹਮਣੇ ਆਉਂਦੀਆਂ ਨੇ। ਕਿਸੇ ਐਕਸੀਡੈਂਟ ਦੇ ਨਾਲ ਮੌਤ ਹੋ ਰਹੀ ਹੈ, ਕਿਤੇ ਡਰੱਗਸ ਦੇ ਨਾਲ ਤੇ ਕਿਤੇ ਹੋਰ ਕੋਈ ਘਟਨਾ ਵਾਪਰਨ ਦੇ ਨਾਲ ਕਈ ਪੰਜਾਬੀ ਨੌਜਵਾਨਾਂ ਦੀ ਮੌਤ ਦੀ ਖਬਰ ਆਏ ਦਿਨ ਸਾਹਮਣੇ ਆਉਂਦੀ ਹੈ ਤੇ ਇਹ ਦੁੱਖ ਭਰੀ ਖਬਰ ਇਟਲੀ ਦੇ ਵਿੰਚੈਂਸਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇਹ ਦੋਵੇਂ ਨੌਜਵਾਨਾਂ ਦਾ ਐਕਸੀਡੈਂਟ ਹੋਇਆ। ਦੋਵੇਂ ਨੌਜਵਾਨ ਭਾਰਤੀ ਮੂਲ ਦੇ ਸਨ ਤੇ ਪੰਜਾਬ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਤੇ ਦੋਵਾਂ ਦੀ ਉਮਰ ਅਜੇ ਮਹਿਜ਼ 20 ਤੋਂ ਲੈ ਕੇ 22 ਸਾਲ ਸੀ ਤੇ ਦੋਵਾਂ ਦੇ ਜੇ ਨਾਮਾਂ ਦੀ ਗੱਲ ਕੀਤੀ ਜਾਵੇ, ਇੱਕ ਦਾ ਨਾਂ ਵਿਨੇਸ਼ ਰਤਨ ਤੇ ਦੂਜੇ ਦਾ ਨਾਂ ਵਿਸ਼ਾਲ ਸ਼ਰਮਾ ਸੀ। ਦੋਵੇਂ ਚੰਗੇ ਫੁੱਟਬਾਲ ਦੇ ਖਿਡਾਰੀ ਦੱਸੇ ਜਾ ਰਹੇ ਸਨ, ਪਰੰਤੂ ਇਸ ਸਮੇਂ ਦੁਨੀਆ ਤੋਂ ਰੁਖਸਤ ਹੋ ਗਏ ਨੇ। ਦੋਵਾਂ ਦੀ ਮੌਤ ਹੋ ਗਈ ਹੈ। ਸੜਕ ਹਾਦਸੇ ਦਾ ਦੋਵੇਂ ਨੌਜਵਾਨ ਸ਼ਿਕਾਰ ਹੋਏ ਨੇ। ਹਾਲਾਂਕਿ ਮੌਕੇ ਦੇ ਉੱਤੇ ਜਿਹੜਾ ਪ੍ਰਸ਼ਾਸਨ ਪਹੁੰਚਦਾ, ਅਮਲਾ ਪਹੁੰਚਦਾ, ਉਹਨਾਂ ਦੇ ਵੱਲੋਂ ਹੁਣ ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਦਾ ਇਸ ਦੇ ਵਿੱਚ ਕਸੂਰ ਸੀ, ਗਲਤੀ ਕਿਸ ਨੌਜਵਾਨ ਦੀ ਸੀ, ਕਿ ਇਹਨਾਂ ਦੇ ਵੱਲੋਂ ਓਵਰਟੇਕ ਕਰਨ ਦੇ ਵਿੱਚ ਗਲਤੀ ਕੀਤੀ ਗਈ ਜਾਂ ਜਿਹੜੀ ਸਾਹਮਣਿਓਂ ਕਾਰ ਆ ਰਹੀ ਸੀ ਉਹਨਾਂ ਦੀ ਗਲਤੀ ਹੈ। ਹਾਲਾਂਕਿ ਇਹ ਸਾਰਾ ਅਜੇ ਜਾਂਚ ਦਾ ਵਿਸ਼ਾ ਹੈ ਤੇ ਮੌਕੇ ਤੇ ਜਿਹੜੀ ਟੀਮਾਂ ਨੇ ਪ੍ਰਸ਼ਾਸਨ ਦੀਆਂ ਉਹ ਪਹੁੰਚ ਚੁੱਕੀਆਂ ਨੇ। ਉਹਨਾਂ ਦੇ ਵੱਲੋਂ ਸਾਰੇ ਜਿਹੜੇ ਤੱਥ ਨੇ ਉਹਨਾਂ ਨੂੰ ਕਲੈਕਟ ਕੀਤਾ ਜਾ ਰਿਹਾ, ਇਕੱਠਾ ਕੀਤਾ ਜਾ ਰਿਹਾ, ਪਰ ਦੋਵੇਂ ਨੌਜਵਾਨ ਇਸ ਸਮੇਂ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਦੁਨੀਆ ਨੂੰ ਰੁਖਸਤ ਕਹਿ ਗਏ ਨੇ, ਅਲਵਿਦਾ ਕਹਿ ਗਏ ਨੇ ਤੇ ਦੋਵਾਂ ਦੀ ਜਿਹੜੀ ਉਮਰ ਹੈ ਮਹਿਜ਼ ਅਜੇ ਅੱਲ੍ਹੜ ਸੀ, 20 ਤੋਂ ਲੈ ਕੇ 22 ਸਾਲ ਦੀ ਸੀ। ਅਜੇ ਉਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਭਵਿੱਖ ਕਾਫੀ ਜ਼ਿਆਦਾ ਸਿਖਰਾਂ ਤੇ ਲੈ ਕੇ ਜਾਣਾ ਸੀ ਤੇ ਹੁਣ ਤੋਂ ਹੀ ਉਹਨਾਂ ਦੀ ਜਿਹੜੀ ਫੁੱਟਬਾਲ ਦੀ ਖੇਡ ਖੇਡੀ ਜਾ ਰਹੀ ਸੀ ਉਸ ਦੇ ਵਿੱਚ ਵੀ ਉਹ ਕਾਫੀ ਜ਼ਿਆਦਾ ਮਹਾਰਤ ਹਾਸਲ ਕਰ ਚੁੱਕੇ ਸਨ ਤੇ ਉਹਨਾਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾਣਿਆ ਜਾਂਦਾ ਸੀ। ਤੇ ਇਸ ਸੋਗ ਦੀ ਲਹਿਰ ਜਦੋਂ ਪੰਜਾਬ ਤੱਕ ਪਹੁੰਚਦੀ ਹੈ ਤਾਂ ਉਹਨਾਂ ਦੇ ਘਰ ਤੱਕ ਸੱਥਰ ਵਿਛ ਜਾਂਦੇ ਨੇ ਤੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਦੁੱਖ ਦੇ ਵਿੱਚ ਹੀ ਡੁੱਬੇ ਹੋਏ ਨੇ ਤੇ ਦੋਵੇਂ ਨੌਜਵਾਨ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਟਲੀ ਦੇ ਵਿੱਚ ਦੋ ਭਾਰਤੀ ਮੂਲ ਨੌਜਵਾਨਾਂ ਦੀ ਮੌਤ ਹੋ ਗਈ ਹੈ। ਦੋਵੇਂ ਨੌਜਵਾਨ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਨੌਜਵਾਨ ਵਿੰਚੈਂਸਾ ਦੇ ਇੱਕ ਸਪੋਰਟਸ ਗਰੁੱਪ ਦੇ ਨਾਲ ਮਿਲ ਕੇ ਫੁੱਟਬਾਲ ਖੇਡਦੇ ਸਨ ਤੇ ਫੁੱਟਬਾਲ ਦੇ ਚੰਗੇ ਖਿਡਾਰੀ ਮੰਨੇ ਜਾਂਦੇ ਸਨ ਤੇ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਤਾਂ ਵਿੰਚੈਂਸਾ ਦੇ ਸਾਰੇਗੋ ਮਾਲੇਗੋ ਰੋਡ ਦੇ ਉੱਤੇ ਉਹ ਜਾ ਰਹੇ ਸਨ ਤੇ ਇੱਕ ਕਾਰ ਨੂੰ ਓਵਰਟੇਕ ਕਰਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਤਾਂ ਜਦੋਂ ਓਵਰਟੇਕ ਕੀਤੀ ਗਈ ਕਾਰ ਤਾਂ ਅੱਗਿਓਂ ਆ ਰਹੀ ਗੱਡੀ ਦੇ ਨਾਲ ਉਹਨਾਂ ਦੀ ਗੱਡੀ ਸਿੱਧੀ ਜਾ ਕੇ ਟਕਰਾਉਂਦੀ ਹੈ ਤੇ ਮੌਕੇ ਤੇ ਦੋਵੇਂ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਗੱਲ ਦਾ ਇਸ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜਦੋਂ ਉਹਨਾਂ ਦੀ ਗੱਡੀ ਸਾਹਮਣੇ ਆ ਰਹੀ ਕਾਰ ਦੇ ਨਾਲ ਟਕਰਾਉਂਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਦੀ ਗੱਡੀ ਦਰਖਤ ਦੇ ਨਾਲ ਜਾ ਕੇ ਟਕਰਾਉਂਦੀ ਹੈ, ਜਿਸ ਤੋਂ ਬਾਅਦ ਕਾਰ ਦੇ ਪਰਖੱਚੇ ਤੱਕ ਉੱਡ ਗਏ ਤੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ, ਪ੍ਰਸ਼ਾਸਨ ਪਹੁੰਚਦਾ, ਅਮਲਾ ਪਹੁੰਚਦਾ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਤਾਂ ਕਿ ਮੌਕੇ ਤੇ ਉਹਨਾਂ ਦੀ ਜਿਹੜੀ ਜਾਨ ਹੈ ਉਹ ਬਚਾਈ ਜਾ ਸਕੇ। ਪਰੰਤੂ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਜਦੋਂ ਭਰਤੀ ਕਰਵਾਇਆ ਗਿਆ ਤਾਂ ਮ੍ਰਿਤਕ ਐਲਾਨ ਦਿੱਤਾ ਗਿਆ ਤੇ ਦੋਵੇਂ ਨੌਜਵਾਨ ਵਿੰਚੈਂਸਾ ਦੇ ਇੱਕ ਵੱਡੇ ਗਰੁੱਪ ਦੇ ਨਾਲ ਮਿਲ ਕੇ ਫੁੱਟਬਾਲ ਖੇਡਦੇ ਸਨ ਤੇ ਦੋਵੇਂ ਭਾਰਤੀ ਮੂਲ ਦੇ ਜਿਹੜੇ ਨੌਜਵਾਨ ਨੇ, ਜਿਹੜੇ ਮ੍ਰਿਤਕ ਨੇ, ਉਹ ਦੋਵੇਂ ਪੰਜਾਬ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਤੇ ਜਿਹੜੀ ਦੋਵਾਂ ਦੀ ਉਮਰ ਹੈ ਉਹ 20 ਤੋਂ ਲੈ ਕੇ 22 ਸਾਲ ਦੱਸੀ ਜਾ ਰਹੀ ਹੈ। ਨਵੀਂ ਉਮਰ ਦੇ, ਅੱਲ੍ਹੜ ਉਮਰ ਦੇ ਦੋਵੇਂ ਨੌਜਵਾਨ ਸਨ ਜਿਨ੍ਹਾਂ ਦੀ ਸੜਕ ਹਾਦਸੇ ਦੇ ਵਿੱਚ ਇਹ ਮੌਤ ਹੋਈ ਹੈ। ਹਾਲਾਂਕਿ ਵਿਦੇਸ਼ਾਂ ਦੇ ਵਿੱਚ ਆਏ ਦਿਨ ਕਿਸੇ ਨਾ ਕਿਸੇ ਥਾਂ ਦੇ ਉੱਤੋਂ punjabi ਨੌਜਵਾਨਾਂ ਦੇ ਮਾਰੇ ਜਾਣ ਦੀ ਖਬਰਾਂ ਜ਼ਰੂਰ ਸਾਹਮਣੇ ਆਉਂਦੀਆਂ ਨੇ। ਕਿਸੇ ਐਕਸੀਡੈਂਟ ਦੇ ਨਾਲ ਮੌਤ ਹੋ ਰਹੀ ਹੈ, ਕਿਤੇ ਡਰੱਗਸ ਦੇ ਨਾਲ।